ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਅਕਾਲਗੜ੍ਹ ਸਾਹਿਬ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਹੈ ਤੇ ਇਹ ਸਿੱਖਾਂ ਵਾਸਤੇ ਕਾਫੀ ਅਫਸੋਸ ਵਾਲੇ ਦਿਨ ਹੁੰਦੇ ਆ। ਇਹਦੇ ਵਿੱਚ ਕੋਈ ਜਿਹੜੇ ਸਿੱਖ ਹੈ ਉਹ ਕੋਈ ਜਿਹੜਾ ਖੁਸ਼ੀ ਦਾ ਕਾਰਜ ਉਹ ਇਹਨਾਂ ਦਿਨਾਂ ਦੇ ਵਿੱਚ ਨਹੀਂ ਕਰਦੇ। ਤੇ ਅਸੀਂ ਅੱਜ ਅਕਾਲਗੜ੍ਹ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਗੁਰੂ ਵੱਲੋਂ ਇਹਨਾਂ ਨੂੰ ਇੱਕ ਸੇਵਾ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਇਹਨਾਂ ਵੱਲੋਂ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਆਪਾਂ ਜਾਣਦੇ ਹਾਂ ਇਹਨਾਂ ਤੋਂ ਕਿ ਇਹ ਜਿਹੜੀ ਦੁੱਧ ਦੀ ਸੇਵਾ ਜੀ ਨਾ ਕਰ ਰਹੇ, ਇਹਦੇ ਪਿੱਛੇ ਕਾਰਨ ਕੀ ਹੈ ਤੇ ਕਦੋਂ ਤੋਂ ਇਹ ਜਿਹੜੀ ਸੇਵਾ ਉਹ ਚੱਲ ਰਹੀ ਹੈ ਤੇ ਇਹ ਪੂਰੇ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਇਹ ਸੇਵਾ ਕਰਨ ਜਾਂਦੇ ਆ। ਸੋ ਅਸੀਂ ਹੁਣ ਜਾਣਕਾਰੀ ਲੈਂਦੇ ਹਾਂ ਭਾਈ ਸਾਹਿਬ ਤੋਂ। ਵੀਰ ਜੀ, ਪਹਿਲੇ ਤਾਂ ਆਪਣਾ ਨਾਮ ਦੱਸ ਦਿਓ ਤੇ ਇਹਦੇ ਸੇਵਾ ਬਾਰੇ ਕੋਈ ਜਾਣਕਾਰੀ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਿੰਡ ਭੋਜੇ ਮਾਜਰੇ ਤੋਂ, ਤੇ ਅਕਾਲਗੜ੍ਹ ਸਾਡੇ ਮੇਰੇ ਸਹੁਰੇ ਹੈ ਜੀ ਇੱਥੇ ਹੀ। ਸੇਵਾ ਪੈਂ ਸਹੁਰਾ ਸਾਹਿਬ ਕਰਦੇ ਤੇ ਤਕਰੀਬਨ ਪੈਂਤੀ ਛੱਤੀ ਸਾਲ ਹੋ ਗਏ ਜੀ ਸੇਵਾ ਕਰਦਿਆਂ ਨੂੰ ਇਹਨਾਂ ਨੂੰ, ਤੇ ਫਿਰ ਅਸੀਂ ਵੀ ਜੁੜ ਗਏ।
ਨਹੀਂ, ਸੇਵਾ ਉਹਨਾਂ ਨੇ ਮਤਲਬ ਕਿ ਕੋਈ ਇਹਦੇ ਸੇਵਾ ਦੇ ਪਿੱਛੇ ਕੋਈ ਕਾਰਨ ਰਿਹਾ ਹੋਣਾ, ਉਹਨਾਂ ਨੂੰ ਕਿਸੇ ਨੇ ਤਾਂ ਗਾਈਡ ਕਰਿਆ ਹੋਣਾ ਵੀ ਸੇਵਾ ਵਾਸਤੇ, ਜਾਂ ਆਪਣੇ ਆਪ ਹੀ ਉਹਨਾਂ ਦੇ ਮਨ ਦੇ ਵਿੱਚ ਆਇਆ?
ਉਹਨੇ ਉਹਨਾਂ ਦੇ ਆਪਣੇ ਮਨ 'ਚ ਆਈ ਹੈ ਜੀ ਇਹ।
ਅੱਛਾ ਜੀ,
ਹਾਂਜੀ, ਇਹ ਕਹਿੰਦੇ ਵੀ ਸੇਵਾ ਕਰਨੀ ਆ ਅਸੀਂ।
ਠੀਕ ਹੈ ਜੀ।
ਸੱਤ ਕਿੱਲੋ ਦੀ ਡਰਮੀ ਲੈ ਕੇ ਜਾਂਦੇ ਤੇ ਇਹ ਭੱਠਾ ਸਾਹਿਬ। ਉਹ ਤੋਂ ਬਾਅਦ ਵਾਧਾ ਵਾਧਾ ਦੁੱਧ ਮੋਟਰਸਾਈਕਲਾਂ 'ਤੇ ਜਾਣ ਲੱਗ ਗਿਆ, ਫਿਰ ਆਹ ਗੱਡੀ ਆ ਗਈ, ਗੱਡੀ 'ਤੇ ਜਾਣ ਲੱਗ ਗਿਆ ਹੁਣ ਦੁੱਧ।
ਇਹ ਜਿਹੜੀ ਗੱਡੀ ਹੈ ਤੁਹਾਡੀ ਆਪਣੀ ਹੈ ਜਾਂ ਫਿਰ ਕੋਈ ਤੁਸੀਂ ਸੁਸਾਇਟੀ ਵਗੈਰਾ ਸੰਸਥਾ ਕੋਈ ਬਣਾਈ ਹੋਈ ਹੈ?
ਨਹੀਂ, ਕੋਈ ਸੰਸਥਾ ਨਹੀਂ ਬਣਾਈ ਗਈ।
ਤੁਸੀਂ ਆਪਣੇ ਕੋਲੋਂ ਹੀ ਗੱਡੀ ਖਰੀਦੀ ਹੋਈ?
ਹਾਂਜੀ ਹਾਂਜੀ, ਆਪਣੇ ਕੋਲੋਂ ਹੀ ਖਰੀਦੀ।
ਤੇ ਤੁਸੀਂ ਇਹ ਜਿਹੜਾ ਦੁੱਧ ਦੀ ਸੇਵਾ ਹੈ ਇਹ ਆਪਣੇ ਸ਼ਹੀਦੀ ਦਿਹਾੜਿਆਂ 'ਚ ਕਰਦੇ ਹੋ, ਉਸ ਤੋਂ ਇਲਾਵਾ ਵੀ?
ਸ਼ਹੀਦੀ ਦਿਹਾੜਿਆਂ 'ਚ ਕਰਦੇ ਜੀ।
ਅੱਛਾ ਜੀ, ਸ਼ਹੀਦੀ ਦਿਹਾੜਿਆਂ ਦੇ। ਮਤਲਬ ਦੁੱਧ ਦਾ ਫਿਰ ਤੁਹਾਡਾ ਅਰੇਂਜਮੈਂਟ ਹੈ ਜਿਹੜਾ ਉਹ ਪਿੰਡ ਚੋਂ ਇਕੱਠਾ ਕਰਦੇ ਆ ਜਾਂ ਕਿਸ ਤਰ੍ਹਾਂ ਫਿਰ?
ਪਿੰਡਾਂ 'ਚੋਂ, ਨੱਬੇ ਪਿੰਡਾਂ ਦੇ ਵਿੱਚੋਂ ਇਕੱਠਾ ਕਰਦੇ ਜੀ।
ਅੱਛਾ ਜੀ। ਸਭ ਤੋਂ ਪਹਿਲਾਂ ਮਤਲਬ ਸਟਾਰਟਿੰਗ ਤੁਸੀਂ ਕਿੱਥੋਂ ਕਰਦੇ ਆ?
ਅਕਾਲਗੜ੍ਹ ਤੋਂ ਹੀ, ਇਹ ਪਿੰਡ ਤੋਂ ਸਟਾਰਟਿੰਗ ਕਰਦੇ ਆ।
ਨਹੀਂ, ਜਦੋਂ ਤੁਸੀਂ ਦੁੱਧ ਦੀ ਸੇਵਾ ਸ਼ੁਰੂ ਕਰਦੇ, ਜਿਸ ਤਰ੍ਹਾਂ ਹੁਣ ਅੱਜ ਤੁਸੀਂ ਕਿੱਥੇ ਜਾ ਰਹੇ?
ਹਾਂਜੀ, ਐਮਾ ਸਾਹਿਬ ਜਾ ਰਹੇ ਜੀ, ਸਹੇੜੀ।
ਐਮਾ ਸਾਹਿਬ ਤੋਂ ਸ਼ੁਰੂ ਹੋਏ, ਸਹੇੜੀ।
ਹਾਂਜੀ ਹਾਂਜੀ
ਹਾਂਜੀ, ਜਿੱਥੇ ਗੰਗੂ ਬਾਹਮਣ ਨੇ ਛੋਟੇ ਸਾਹਿਬਜ਼ਾਦੇ।
ਹਾਂਜੀ ਹਾਂਜੀ, ਸਾਹਿਬਜ਼ਾਦਿਆਂ ਨੂੰ ਲੈ ਕੇ ਗਿਆ ਤਾਂ ਉੱਥੇ ਜਾ ਕੇ ਦੁੱਧ ਦੀ ਸੇਵਾ ਕਰਨੀ ਹੈ।
ਹਾਂਜੀ ਹਾਂਜੀ, ਉੱਥੇ ਜਾ ਕੇ ਉਹਨਾਂ ਨੇ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਸੀਗਾ ਤੇ ਉੱਥੋਂ ਦੀ ਅੱਜ ਸ਼ੁਰੂਆਤ ਹੋਣੀ ਹੈ ਤੁਹਾਡੀ ਸੇਵਾ ਦੀ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਤੁਹਾਡਾ ਅਗਲਾ ਪੜਾਅ ਜਿਹੜਾ ਹੈ
ਹਾਂਜੀ ਹਾਂਜੀ, ਉਹ ਪਰਿਵਾਰ ਵਿਛੋੜਾ ਸਾਹਿਬ ਦਾ ਜੀ।
ਪਰਿਵਾਰ ਵਿਛੋੜਾ ਸਾਹਿਬ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਸਭਾ ਜਿੱਥੇ ਜਿੱਥੇ ਜਾਂਦੀ ਹੈ ਤੇ ਪਿੰਡ ਅਕਾਲਗੜ੍ਹ ਸਾਹਿਬ ਤੋਂ ਇਹ ਸੇਵਾ ਜਿਹੜੀ ਦੁੱਧ ਦੀ, ਇਹ ਲਗਾਤਾਰ ਜਦੋਂ ਤੱਕ ਸ਼ਹੀਦੀ ਦਿਹਾੜੇ ਚੱਲਦੇ ਲਗਾਤਾਰ ਤੁਹਾਡੀ ਸੇਵਾ ਚੱਲਦੀ ਰਹਿੰਦੀ ਹੈ?
ਹਾਂਜੀ, ਭੱਠਾ ਸਾਹਿਬ। ਹਾਂਜੀ, ਲਗਾਤਾਰ ਚੱਲਦੀ ਰਹਿੰਦੀ।
ਮਤਲਬ ਜਿੱਥੇ ਜਿੱਥੇ ਸਭਾ ਜਾਊਂਗੀ ਤੇ ਉੱਥੇ ਉੱਥੇ ਤੁਹਾਡੀ ਦੁੱਧ ਦੀ ਸੇਵਾ ਨਾਲ ਨਾਲ ਦੁੱਧ ਅਤੇ ਸਾਬਣ।
ਹਾਂਜੀ ਹਾਂਜੀ, ਦੁੱਧ ਤੇ ਸਾਬਣ ਦੀ ਸੇਵਾ ਜਾਣੀ ਹੈ ਜੀ।
ਸੋ ਸਿੱਖ ਇਤਿਹਾਸ ਹੈ ਜਿਹੜਾ ਸਾਡਾ, ਉਹ ਬੜਾ ਮਾਣ ਮੱਤਾ ਹੈ, ਕਿਉਂਕਿ ਸਿੱਖਾਂ ਨੇ ਜਿੰਨੀਆਂ ਵੀ ਕੁਰਬਾਨੀਆਂ ਦਿੱਤੀਆਂ ਸਾਡੇ ਗੁਰੂ ਸਾਹਿਬਾਨ ਨੇ ਜਾਂ ਸਿੱਖੀ ਦੀ ਰਾਹ ਤੇ ਚੱਲ ਕੇ ਜਿੰਨੇ ਵੀ ਸ਼ਹੀਦ ਹੋਏ ਆ ਸਾਡੇ, ਉਹ ਕਿਸੇ ਨੇ ਵੀ ਆਪਣੇ ਪਰਸਨਲ ਹਿੱਤਾਂ ਵਾਸਤੇ ਕੁਰਬਾਨੀਆਂ ਨਹੀਂ ਦਿੱਤੀਆਂ। ਮਨੁੱਖਤਾ ਅਤੇ ਇਨਸਾਨੀਅਤ ਦੇ ਨਾਤੇ ਸਾਡੇ ਗੁਰੂਆਂ ਨੇ ਹਿੰਦੂ ਧਰਮ ਬਚਾਉਣ ਵਾਸਤੇ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਕੀ ਜਿੰਨੇ ਵੀ ਸ਼ਹੀਦ ਹੋਏ ਐ, ਉਹਨਾਂ ਨੇ ਇੱਕ ਮਨੁੱਖਤਾ ਨੂੰ ਬਚਾਉਣ ਵਾਸਤੇ ਜਿੰਨੀਆਂ ਵੀ ਕੁਰਬਾਨੀਆਂ ਦਿੱਤੀਆਂ ਸਿੱਖ ਧਰਮ ਨੇ, ਉਹ ਲੋਕਾਂ ਦੀ ਖਾਤਰ ਦਿੱਤੀਆਂ। ਇਸ ਕਰਕੇ ਜਿਹੜਾ ਸਿੱਖ ਇਤਿਹਾਸ ਹੈ ਪੂਰੇ ਸੰਸਾਰ ਦੇ ਵਿੱਚ ਜਾਣਿਆ ਜਾਂਦਾ ਹੈ। ਜਿਵੇਂ ਕਿ Maharaja ranjit singh ਦਾ ਰਾਜ ਹੈ, ਅੱਜ ਵੀ Maharaja ranjit singh ਦੇ ਰਾਜ ਨੂੰ ਪੂਰੇ ਸੰਸਾਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਪੂਰੇ ਸੰਸਾਰ ਦੇ ਵਿੱਚ Maharaja ranjit singh ਦਾ ਰਾਜ ਸਭ ਤੋਂ ਵਧੀਆ ਹੋਇਆ। ਪਰ ਕਿਤੇ ਕਮੀਆਂ ਸਾਡੇ ਆਪਣੇ 'ਚ ਰਹੀਆਂ, ਜੋ ਅਸੀਂ ਅੱਜ ਆਪਣੇ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਨਹੀਂ ਪਹੁੰਚਾ ਪਾ ਰਹੇ ਕਿ ਸਾਡਾ ਇੰਨਾ ਮਾਣ ਮਤਾ ਇਤਿਹਾਸ ਹੈ। ਸਾਡੇ ਬੱਚੇ ਇਸ ਗੱਲ ਤੋਂ ਪਿੱਛੇ ਹਟ ਰਹੇ ਨੇ, ਬੱਚੇ ਕੇਸ ਕਟਾ ਰਹੇ ਨੇ ਜਾਂ ਨਸ਼ਿਆਂ ਵਾਲੀ ਲਹਿਰ ਹੈ ਜਿਹੜੀ ਉਧਰ ਜਾ ਰਹੇ ਨੇ। ਸੋ ਇਹੋ ਜਿਹੇ ਜਿਹੜੇ ਬਜ਼ੁਰਗ ਹੈ ਉਹਨਾਂ ਤੋਂ ਸਾਨੂੰ ਸੇਵਾ ਕਰਨੀ, ਕਿਉਂਕਿ ਸੇਵਾ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਹੈ, ਲੰਗਰ ਲਾਣੇ, ਵੰਡ ਕੇ ਛਕਣਾ, ਕਿਰਤ ਕਰਨੀ। ਸੋ ਅੱਜ ਅਸੀਂ ਇਹਨਾਂ ਚੀਜ਼ਾਂ ਚੋਂ ਥੋੜ੍ਹਾ ਪਿੱਛੇ ਹਟ ਰਹੀ ਹੈ ਜਿਹੜੀ ਅੱਜ ਦੀ ਸਾਡੀ ਪੀੜ੍ਹੀ ਹੈ। ਸੋ ਇਹਨਾਂ ਬਜ਼ੁਰਗਾਂ ਵੱਲ ਦੇਖ ਕੇ ਤੁਸੀਂ ਦੇਖੋਗੇ ਜਿੰਨੇ ਵੀ ਸਭ ਇਹ ਸੇਵਾ ਵਾਸਤੇ ਬਜ਼ੁਰਗ ਹੀ ਬੈਠੇ ਹੈ, ਇਹਨਾਂ ਵਿੱਚ ਦੋ ਨੌਜਵਾਨ ਸਾਡੇ ਕੋਲ ਹੈਗੇ ਆ। ਜਦੋਂ ਕਿ ਪਿਛਲੇ ਸਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਨੌਜਵਾਨਾਂ ਦੀ ਹੁੰਦੀ ਸੀ। ਤੋਂ ਮੈਨੂੰ ਲੱਗਦਾ ਹੈ ਕਿ ਸਾਡੀ ਇਹ ਆਖਰੀ ਪੀੜ੍ਹੀ ਹੈ ਜਿਹੜੀ ਇਸ ਰਾਹ ਤੇ ਚੱਲ ਰਹੀ ਹੈ। ਸੋ ਸਾਡੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਬਜ਼ੁਰਗਾਂ ਦੇ ਕੋਲੋਂ ਕੁਝ ਸਿੱਖੋ ਅਤੇ ਗੁਰੂਆਂ ਦੇ ਦੱਸੇ ਹੋਏ ਜਿਹੜੇ ਰਸਤੇ ਹੈ ਉਹਦੇ ਤੇ ਆਪਾਂ ਚੱਲੀਏ, ਜੇਕਰ ਅਸੀਂ ਪੰਜਾਬ ਨੂੰ ਮੁੜ ਤੋਂ ਖੜਾ ਕਰਨਾ, ਆਪਣੇ ਇਤਿਹਾਸ ਨੂੰ ਬਚਾਉਣਾ ਹੈ। ਸੋ ਸਾਡਾ ਜਿਹੜਾ ਸਿੱਖ ਇਤਿਹਾਸ ਹੈ ਬੜਾ ਮਾਣ ਮਤਾ ਹੈ। ਸਾਡੇ ਗੁਰੂਆਂ ਨੇ ਸਾਨੂੰ ਲੰਗਰ ਲਾਣੇ, ਵੰਡ ਕੇ ਛਕਣਾ, ਇਹ ਸਾਰੀਆਂ ਗੱਲਾਂ ਸਿਖਾਈਆਂ। ਸੋ ਅੱਜ ਜਿਹੜੀ ਦੁੱਧ ਦੀ ਸੇਵਾ ਪਿੰਡ ਅਕਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਫਿਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਜਾਣਾ, ਜਿੱਥੇ ਜਿੱਥੇ ਵੀ ਸਭਾ ਜਾਊਗੀ। ਸੋ ਬਾਕੀ ਸੰਗਤ ਨੂੰ ਵੀ ਬੇਨਤੀ ਹੈ, ਜੇਕਰ ਕੋਈ ਸੇਵਾ ਕਰਨੀ ਚਾਹੁੰਦਾ ਹੈ ਤਾਂ ਇਹਨਾਂ ਦਾ ਤੁਸੀਂ, ਮੈਂ ਨੰਬਰ ਦੇ ਦੂੰਗਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ, ਇਹਨਾਂ ਨਾਲ ਸੰਪਰਕ ਕਰ ਸਕਦੇ ਜੇ ਕੋਈ ਸੇਵਾ ਕਰਨੇ ਇੱਛੁਕ ਹੈ, ਕਿਉਂਕਿ ਦੁੱਧ ਲੈ ਕੇ ਜਾਂਦੇ ਆ ਹਰ ਜਗ੍ਹਾ, ਉੱਥੇ ਵੀ ਜੇ ਕੋਈ ਇਹਨਾਂ ਨਾਲ ਸੇਵਾ ਕਰਾਉਣਾ ਚਾਹੁੰਦਾ ਹੈ ਤਾਂ ਇਹਨਾਂ ਨਾਲ ਟਾਈ ਅਪ ਕਰ ਸਕਦਾ। ਮੈਂ ਨੰਬਰ ਤੁਹਾਨੂੰ ਨੀਚੇ ਦੇ ਦੇਵਾਂ ਡਿਸਕ੍ਰਿਪਸ਼ਨ 'ਚ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਕਈਆਂ ਸੰਗਤਾਂ ਨੂੰ ਇਸ ਗੱਲ ਬਾਰੇ ਨਹੀਂ ਜਾਣਕਾਰੀ ਹੁੰਦੀ, ਕਈ ਇਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵੀ ਰੱਖ ਲੈਂਦੇ ਆ। ਮੈਂ ਦੋ ਤਿੰਨ ਸਾਲ ਪਹਿਲਾਂ ਵੀ ਦੇਖਿਆ ਸੀਗਾ, ਇੱਕ ਜਗ੍ਹਾ ਆਪਾਂ ਗਏ, ਗੁਰੂ ਘਰ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਤੇ ਸਾਹਮਣੇ ਬੰਦੇ ਨੇ ਵਿਆਹ ਰੱਖਿਆ ਹੋਇਆ ਸੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਕਿਉਂਕਿ ਇਹ ਸਾਡੇ ਵਾਸਤੇ ਕਾਫੀ ਨਮੋਸ਼ੀ ਅਤੇ ਗਮੀ ਵਾਲੇ ਦਿਨ ਹੁੰਦੇ ਹਨ, ਕਿਉਂਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਇਹਨਾਂ ਪੋਹ ਦੇ ਮਹੀਨੇ ਦੇ ਵਿੱਚ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਓ ਅਸੀਂ ਰਲ ਮਿਲ ਕੇ ਆਪਣੇ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।